ਨੇ ਅਜਤ ਦਾ ਬੇਸਿਕਲੀ ਜਿਹੜਾ ਸਾਡੇ ਡੀਜੀਪੀ ਪੰਜਾਬ ਸਾਹਿਬ ਵੱਲੋਂ ਜਿਹੜੀ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਜਿਹੜੀ ਕੈਂਪੇਨ ਅਗੇਂਸਟ ਡਰਗਸ ਚੱਲ ਰਹੀ ਹੈ ਆਪਣੇ ਸਟੇਟ ਦੇ ਵਿੱਚ ਇਸ ਦੇ ਵਿੱਚ ਇਹ ਸਾਡਾ ਉਪਰਾਲਾ ਹੁੰਦਾ ਹੈ ਕਿ ਜਿਹੜੇ ਡਰਗਸ ਮੰਗਰ ਸਹਿਗੇ ਜਿਨ੍ਹਾਂ ਦੇ ਖਿਲਾਫ ਮੁਕਦਮੇ ਦਰਜ ਹੁੰਦੇ ਹਨ ਉਹਨਾਂ ਨੂੰ ਫਾਈਨੈਂਸ਼ੀਅਲ ਜਿਹੜਾ ਹੈਗਾ ਉਸ ਫਾਈਨੈਂਸ਼ੀਅਲ ਵੀ ਉਹਨਾਂ ਤੇ ਇੰਪਲੀਕੇਸ਼ਨ ਹੋਵੇ ਇਸ ਚੀਜ਼ ਤੇ ਇਸ ਲੇ ਲਈ ਸਾਡਾ ਇਹ ਹੈਗਾ ਆਲ ਪੰਜਾਬ ਦੇ ਵਿੱਚ ਅਸੀਂ 300 400 ਕਰੋੜ ਤੋਂ ਵੱਧ ਦੀ ਜਿਹੜੀ ਪ੍ਰਾਪਰਟੀ ਹੈਗੀ ਹੁਣ ਤੱਕ ਉਹ ਸੀਜ਼ ਕਰਾਈ ਜਾ ਚੁੱਕੀ ਕੰਪਲੈਂਟ ਅਥਾਰਟੀ ਦੇ ਰਾਹੀਂ ਤੇ ਆਪਣੇ ਜ਼ਿਲ੍ਹੇ ਦੇ ਵਿੱਚ ਵੀ ਇਹਦੇ ਵਿੱਚ ਕਾਫੀ ਵਧੀਆ ਕੰਮ ਹੋਇਆ ਤੇ ਪਿਛਲੇ 20 25 ਦਿਨਾਂ ਦੇ ਵਿੱਚ ਜਿਹੜਾ ਹੈਗਾ ਜੋ ਸਾਡੀ ਅਚੀਵਮੈਂਟ ਹੈਗੀ ਹੈ ਇਸ ਦੇ ਮੁਤਲਕ ਪਹਿਲਾਂ ਮੈਂ ਉਹਦੇ ਬਾਰੇ ਤੁਹਾਨੂੰ ਦੱਸਣਾ ਚਾਹਨਾ ਵੱਖ-ਵੱਖ ਪ੍ਰਾਪਰਟੀਆਂ ਤੇ ਡਰਗ ਮਨੀ ਅਸੀਂ ਜਿਹੜਾ ਹੈਗਾ ਉਹ ਡਰਗ ਮਨੀ ਰਿਕਵਰ ਜਿਹੜਾ ਹੋਇਆ ਸੀਗਾ ਦਰਦੇ ਨਾਲ ਲਿੰਕ ਉਹਨੂੰ ਕੰਪਲੈਂਟ ਅਥਾਰਟੀ ਨੂੰ ਪੇਜ ਕੇ ਤੇ ਉਸ منی ਨੂੰ ਅਸੀਂ ਸੀਜ਼ ਕਰਵਾਇਆ ਹੈ ਜਿਹਦੇ ਵਿੱਚ ਇੱਕ ਕੁਆਂਟੀਟੀ ਜਿਹੜੀ ਹੈਗੀ ਹੈ 1 ਕਰੋੜ 70 ਲੱਖ ਦੀ ਹੈਗੀ ਹੈ ਦੂਜਾ ਜਿਹੜਾ ਹੈਗਾ ਇੱਕ 8 ਲੱਖ 40 ਹਜ਼ਾਰ 4 ਲੱਖ 10 ਹਜ਼ਾਰ 1 ਲੱਖ 75 ਹਜ਼ਾਰ ਤੇ 1 ਲੱਖ 30 ਹਜ਼ਾਰ ਇਹ ਪੰਜ ਵੱਖ-ਵੱਖ ਅਮਾਉਂਟ ਹੈਗੀ ਜੋ ਲਗਭਗ ਮੇਰੇ ਖਿਆਲ 2 ਕਰੋੜ ਦੇ ਨੇੜੇ ਤੇੜੇ ਹੋਗੇ ਜੋ ਕਿ ਅਸੀਂ ਡਰਗ ਮਨੀ ਜਿਹੜਾ ਹੈਗਾ ਉਹਨੂੰ ਕੰਪਿਊਟਰ ਅਥਾਰਟੀ ਰਾਹੀਂ ਸੀਜ਼ ਕਰਵਾਇਆ ਇਸ ਤੋਂ ਇਲਾਵਾ ਦੋ ਗੱਡੀਆਂ ਇੱਕ ਸਵਿਫਟ ਗੱਡੀ ਜਿਸ ਦੀ ਅਨੁਮਾਨਿਤ ਕੀਮਤ 4 ਲੱਖ ਰੁਪਏ ਤੇ ਵੈਗਨਰ ਗੱਡੀ ਜਿਹੜੀ ਹੈਗੀ ਹੈ 94000 ਰੁਪਏ ਦੀ ਤੇ ਇਸ ਤੋਂ ਮੈਸੇਜ ਅਸੀਂ ਦੇਣਾ ਚਾਹੁੰਦੇ ਆ ਕਿ ਜਿਹੜੀ ਪ੍ਰਾਪਰਟੀ ਹੈਗੀ ਐ ਡਰੱਗਸ ਮਗਲਸ ਦੀ ਨਾਰਕੋਟਿਕਸ ਮਗਲਸ ਦੀ ਉਹ ਨਾ ਸਿਰਫ ਇਮੋਵਬਲ ਪ੍ਰਾਪਰਟੀ ਬਲਕਿ ਉਹਨਾਂ ਦਾ ਪੈਸਾ ਤੇ ਜਿਹੜੀ ਪ੍ਰਾਪਰਟੀ ਮੂਵਬਲ ਹੈਗੀ ਐ ਉਹ ਵੀ ਪੁਲਿਸ ਸੀਜ਼ ਕਰਾਏਗੀ ਤੇ ਹਰ ਤਰੀਕੇ ਨਾਲ ਜਿਹੜਾ ਤਸਕਰ ਰਹੇਗਾ ਉਹਨੂੰ ਸੇਖ ਲਗਾਉਣ ਦੀ ਸਾਡੀ ਨੀਅਤ ਹੈਗੀ ਨਾ ਕਿ ਸਿਰਫ ਪਨਿਸ਼ਮੈਂਟ ਜਿਹੜੀ ਫਿਜ਼ੀਕਲ ਦਿੱਤੀ ਜਾਵੇ ਬਲਕਿ ਫਾਈਨੈਂਸ਼ੀਅਲ ਇਮਪਲੀਕੇਸ਼ਨ ਵੀ ਉਹਨੂੰ ਜਰੂਰ ਹੋਵੇ ਇਸ ਤੋਂ ਇਲਾਵਾ ਜਿਹੜੀ ਬਟਿੰਡਾ ਜਿਲ੍ਹੇ ਦੀ ਹੁਣ ਤੱਕ ਦੀ ਉਪਲਬਧੀ ਹੈਗੀ ਆ ਉਹ ਵੀ ਤੁਹਾਨੂੰ ਥੋੜੀ ਜੀ ਦੱਸਣਾ ਚਾਹਨਾ ਟੋਟਲ 68 ਐਫ ਐਨ ਡੀ ਪੀ ਐਸ ਐਕਟ ਦੇ ਵਿੱਚ 46 ਕੇਸ ਅਸੀਂ ਕੰਪਲਾਈ ਅਥਾਰਟੀ ਜਿਹੜੀ ਹੈਗੀ ਉਹਨੂੰ ਭੇਜੇ ਸੀਗੇ ਜਦੇ ਵਿੱਚ 34 ਕਨਫਰਮ ਹੋ ਗਏ 10 ਹਲੇ ਪੈਂਡਿੰਗ ਚੱਲਦੇ ਆ ਜਿਹੜੀ ਪ੍ਰਾਪਰਟੀ ਹੁਣ ਤੱਕ ਕਨਫਰਮ ਹੋ ਚੁੱਕੀ ਹੈ ਉਹਦੀ ਵੈਲਿਊ ਹੈਗੀ ਹੈ 5 ਕਰੋੜ 53 ਲੱਖ ਤੋਂ ਵੱਧ ਤੇ 50 ਲੱਖ ਤੋਂ ਵੱਧ ਦੇ ਕੇਸ ਜਿਹੜੇ ਹੈਗੇ ਆ ਉਹ ਆਪਣੇ ਪੈਂਡਿੰਗ ਚਲਦੇ ਹਨ ਯਾਨੀ ਕੁੱਲ ਮਿਲਾ ਕੇ ਹੋ ਗਿਆ 6 ਕਰੋੜ ਤੋਂ ਵੱਧਾ ਹੋ ਗਿਆ ਜਿਹੜੀ ਮੂਵੇਬਲ ਪ੍ਰੋਪਰਟੀ ਹੈਗੀ ਹੈ ਉਹ 73 ਲੱਖ ਤੋਂ ਵੱਧਦੀ ਹੈਗੀ ਹੈ ਇਮੂਵੇਬਲ 2 ਕਰੋੜ 51 ਲੱਖ ਤੇ ਡਰਗ ਮਨੀ ਜਿਹੜਾ ਹੈਗਾ ਉਹ 2 ਕਰੋੜ 29 ਲੱਖ ਤੋਂ ਉੱਪਰ ਹੈਗਾ ਤੇ ਇਹ ਜਿਹੜੀ ਹੈਗੀ ਹੈ ਆਪਣੀ ਅਚੀਵਮੈਂਟਸ ਹੈ ਇਨ ਟਰਮਸ ਆਫ ਫਾਈਨੈਂਸ਼ੀਅਲ ਇਮਪਲੀਕੇਸ਼ਨਸ ਐਂਡ ਐਕਸ਼ਨ ਅਗੇਂਸਟ ਡਰੱਗਸ ਮਕਲਰ ਜਿਹੜੇ ਕੀ ਇਸ ਤਰੀਕੇ ਤਸਕਰੀ ਕਰਦੇ ਥੈਂਕ ਯੂ ਜੇ ਪਈ ਜੇ ਕਿਸੇ ਨੇ ਹੀਰੋਇਨ ਲਈ ਤਾਂ ਫਿਰ ਉਹਦਾ ਪੈਸਾ ਕਿੱਥੋਂ ਆ ਫਿਰ ਉਹ ਦੇਖਦੇ ਆ ਉਹਦੇ ਵਿੱਚ ਅਸੀਂ ਗਾਂ ਡੀਜੀਪੀ ਸਾਹਿਬ ਨੇ ਹਰ ਜ਼ਿਲ੍ਹੇ ਦੇ ਵਿੱਚ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟਸ ਬਣਵਾਈਆਂ ਜਿਨੂੰ ਕਿ ਐਫਆਈਯੂ ਕਹਿੰਦੇ ਆ ਉਹਦੇ ਵਿੱਚ ਬੜੇ ਹੀ ਅਸੀਂ ਟ੍ਰੇਨ ਤੇ ਕੰਪੋਨੈਂਟ ਆਫਿਸਰਸ ਲਗਾਏ ਹਨ ਇਹਨਾਂ ਲਈ ਸਪੈਸ਼ਲ ਟ੍ਰੇਨਿੰਗ ਵੀ ਜਿਹੜੀ ਹੈਗੀ ਸਾਡੀ ਅਕੈਡਮੀ ਦੇ ਵਿੱਚ ਕਰਵਾਈ ਗਈ ਹੈ ਇਹ ਐਫਆਈਯੂ ਯੂਨਿਟ ਦਾ ਕੰਮ ਹੁੰਦਾ ਹੈ ਕਿ ਜੋ ਵੀ ਇਸ ਤਰੀਕੇ ਦਾ ਕਮਰਸ਼ੀਅਲ ਰਿਕਵਰੀ ਦਾ ਕੇਸ ਹੈ ਉਹਨੂੰ ਸਟੱਡੀ ਕਰਨਾ ਤੇ ਉਹਨੂੰ ਦੇਖਣਾ ਕਿ ਇਹਦੀ ਬੈਕਵਰਡ ਲਿੰਕੇਜ ਕੀ ਹੈ ਜੇ ਪੈਸਾ ਆਇਆ ਤੇ ਪੈਸਾ ਕਿ ਕਿਹੜੇ ਚੈਨਲ ਰਾਹੀਂ ਆਇਆ ਤੇ ਜਿਸ ਇਹ ਜਿਹੜਾ ਕੁਝ ਡਰਗ ਮਨੀ ਫ੍ਰੀਜ਼ ਹੋਇਆ ਇਹ ਹਵਾਲੇ ਚੈਨਲ ਵਾਲੇ ਵੀ ਹੈਗੇ ਉਹਨਾਂ ਨੂੰ ਵੀ ਅਸੀਂ ਆਇਡੈਂਟੀਫਾਈ ਕਰਕੇ ਦੇ ਵਿੱਚ ਨਾਮਿਨੇਟ ਕੀਤਾ ਤੇ ਉਹਨਾਂ ਦਾ ਵੀ ਪੈਸਾ ਸੀਲ ਕਰਵਾਇਆ ਜਿਹੜੇ ਕਿ ਬੰਦੇ ਹਵਾਲਾ ਦੇ ਰਾਹੀਂ ਡਰਗ ਦੇ ਪੈਸੇ ਨੂੰ ਇਧਰ ਤੋਂ ਉਧਰ ਟਰਾਂਸਫਰ ਕਰਦੇ ਸਨ ਸਭ ਤੋਂ ਸੇ ਲਿੰਕਸ ਦੀ ਗੱਲ ਕੀਤੀ ਹੈ ਪਿੱਛੇ ਜੇ ਕਾਫੀ ਪਰਚੇ ਦੱਸਿਆ ਰਾਜਸਥਾਨ ਦੇ ਬੰਦੇ ਕਾਫੀ ਫੀਮ ਲੈ ਕੇ ਇੱਥੇ ਆਏ ਪਰ ਉਹਨਾਂ ਦਾ ਕੇ ਫਾਰਵਰਡ ਜਾਂ ਬੈਕਿੰਗ ਦਾ ਕੋਈ ਖੁਲਾਸਾ ਨਹੀਂ ਦਿੱਤਾ ਇਹ ਜਿਹੜੀ 1 ਕਰੋੜ 70 ਲੱਖ ਦੀ ਹੈਗੀ ਬੰਦਾ ਰਾਜਸਥਾਨ ਦਾ ਹੀ ਹੈਗਾ ਜਿਹੜੀ ਡਰਗ ਮਨੀ ਅਸੀਂ ਸੀਜ਼ ਕਰ ਜਿਵੇਂ ਪਿੱਛੇ ਜੇ 2 ਕਿਲੋ ਫੀਮ ਵੀ ਪੜੀ ਗਈ ਸੀ ਉਹ ਵੀ ਰਾਜਸਥਾਨ ਦਾ ਰਹਿਣ ਵਾਲਾ ਸੀ ਪਰ ਉਹ ਤੋਂ ਅੱਗੇ ਨਹੀਂ ਉਹ ਇਨਵੈਸਟੀਗੇਸ਼ਨ ਹਾਂ ਨਹੀਂ ਜਿੱਦਾਂ ਅਸੀਂ ਤੁਹਾਨੂੰ ਬਰੀਫ ਕੀਤਾ ਹੈ ਬੇਸਿਕਲੀ ਲੌਂਗ ਡਰਾਉਨ ਪ੍ਰੋਸੈਸ ਹੈਗਾ ਇਸ ਇਹਦੇ ਵਿੱਚ ਕਾਫੀ ਸਮਾਂ ਲੱਗਦਾ ਹੈ ਜਿੱਦਾਂ ਅਸੀਂ ਕਮਰਸ਼ੀਅਲ ਦਾ ਕੋਈ ਕੇਸ ਰਜਿਸਟਰਡ ਕੀਤਾ ਉਹ ਤੋਂ ਬਾਅਦ ਪਹਿਲਾਂ ਥਾਣੇ ਦੇ ਵਿੱਚ ਉਹਦੀ ਬੇਸਿਕ ਕਾਰਵਾਈ ਹੁੰਦੀ ਹੈ ਫਿਰ ਉਹ ਐਫਆਈਓ ਦੇ ਕੋਲ ਜਾਂਦਾ ਐਫਆਈਓ ਦੇ ਵਿੱਚ ਉਹਨੂੰ ਫਿਰ ਉਹ ਸਟੱਡੀ ਕਰਦੇ ਆਂ ਫਿਰ ਜਿਹੜੀ ਵੀ ਜਿੱਦਾਂ ਕੋਈ ਏਜੰਸੀ ਹੈਗੀ ਉਹ ਤੋਂ ਵੀ ਡਾਟਾ ਲੈਣਾ ਹੈ ਉਹ ਲੈਂਦੇ ਆਂ ਉਹ ਲੈਣ ਤੋਂ ਬਾਅਦ ਇੱਕ ਕੇਸ ਬਣਾ ਕੇ ਪਹਿਲਾਂ ਉਹਨੂੰ ਲੋਕਲ ਲੈਵਲ ਤੇ ਵੈਟ ਉਦੇ ਵਿੱਚ ਕਮੀ ਬੇਸੀ ਜਿਹੜੀ ਪੂਰੀ ਕਰਕੇ ਫਿਰ ਉਹਨੂੰ ਹੈੱਡਕੁਆਰਟਰ ਤੋਂ ਵੈਟ ਕਰਾ ਕੇ ਫਿਰ ਉਹਨੂੰ ਦਿੱਲੀ ਅਸੀਂ ਭੇਜਦੇ ਆਂ ਦਿੱਲੀ ਦੇ ਵਿੱਚ ਅਥਾਰਟੀ ਜਿਹੋ ਕਿ ਇਤਰਾਜ ਲਗਨਦੀ ਉਹਦੀ ਪੂਰਤੀ ਕਰਦੇ ਆਂ ਉਹ ਤੋਂ ਬਾਅਦ ਫਿਰ ਉਹ ਕੇਸ ਸਾਡਾ ਕਨਫਰਮ ਹੋਉਂਦਾ ਉਹ ਸੀਰੀਜ਼ ਦਾ ਪ੍ਰੋਸੈਸ ਹੋ ਗਿਆ ਜਿਹੜੇ ਬੇਨ ਆਏ ਸੀ ਜਿਨ੍ਹਾਂ ਨੂੰ ਜਦ ਜਿਨ੍ਹਾਂ ਨੇ ਮੰਗਵਾਈ ਸੀ ਜੀ ਉਹਨਾਂ ਦੇ ਲਿੰਕਸ ਦੀ ਗੱਲ ਕਰ ਰਹੇ ਆਂ ਹਾਂ ਉਹ ਲਿੰਕ ਜਿਹੜਾ ਹੈਗਾ ਅਸੀਂ ਅੱਜ ਕੱਲ ਕਾਫੀ ਐਡਵਾਂਸ ਇਨਵੈਸਟੀਗੇਸ਼ਨ ਕਰ ਰਹੇ ਆਂ ਮੋਬਾਈਲ ਫੋਰੈਂਸਿਕਸ ਵਗੈਰਾ ਕਰਦੇ ਆਂ ਤੇ ਜਦੋਂ ਵੀ ਫੋਰੈਂਸਿਕ ਦੇ ਰਿਜ਼ਲਟ ਆਂਦੇ ਆਂ ਉਹ ਤੋਂ ਬਾਅਦ ਫਿਰ ਅਸੀਂ ਚੱਲਦੇ ਆਂ ਅਸੀਂ ਅਸੀਂ ਰਿਕਵੈਸਟ ਕਰਾਂਗੇ ਕਿ ਜਿਹੜੀ ਵੀ ਕੰਪਲੈਂਟ ਅਥਾਰਟੀ ਹੈਗੀ ਹੈ ਉਹਨਾਂ ਨੂੰ ਮੈਸੇਜ ਪਹੁੰਚਾ ਦੇ ਪੰਜਾਬ ਦੇ ਪਿਆਸ ਮੇਰੇ ਖਿਆਲ ਵਿੱਚ ਨਹੀਂ ਵਾਹ ਇਹਨੂੰ ਚੈੱਕ ਕਰਵਾ ਲੈਂਦੇ ਹਾਂ ਹਰ ਹਰ ਮੈਕ ਵਿੱਚ ਜਿਹੜੀ ਕੰਪਲੈਂਟ ਲਈ ਕੋਸ਼ੀ ਲਈ ਹੈ ਉਹ ਪਹਿਲੇ ਅੱਗੇ ਕੋਈ ਇਹਨੂੰ ਜੇ ਅਸੀਂ ਕੰਪਲੈਂਟ ਅਥਾਰਟੀ ਕੋਲ ਰਿਸਟ ਕਰਦੇ ਸਰ ਇਦਾਂ ਦੀ ਜਾਣਕਾਰੀ ਹੈਗੀ ਪੁਲਿਸ ਕੋਲ ਜਿਹੜੀ ਮੈਡੀਕਲ ਸਟੋਰ ਵਾਲੇ ਹੁਣਾਂ ਅੱਗੇ ਅੱਗਰ ਬੜੀ ਜ਼ਿਆਦਾ ਬਣਾਈ ਹੈ ਜਿਹੜੇ ਨਸ਼ਾ ਦੇ ਜਿਹੜੇ ਨਸ਼ਾ ਵੇਚਦੇ ਆ ਜੇ ਕੋਈ ਵੀ ਹੈਗਾ ਜਿਹਦੇ ਖਿਲਾਫ ਪਰਚਾ ਦਰਜ ਹੁੰਦਾ ਹੈ ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ ਤੇ ਪ੍ਰਾਪਰਟੀ ਜਿਹੜੀ ਹੈਗੀ ਉਹਦੀ ਸੀਜ਼ ਕਰਾਵਾਂਗੇ ਦੇ ਵਿੱਚ ਇਹਦੇ ਵਿੱਚ ਕੋਈ ਗੁਰੇਜ ਨਹੀਂ ਸਰ ਉਹ ਸਾਨੂੰ ਇਨਫੋਰਮੇਸ਼ਨ ਤੁਸੀਂ ਦਿਓ ਅਸੀਂ ਕਾਰਵਾਈ ਕਰਾਵਾਂਗੇ ਜੀ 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 ਠੀਕ ਅਸੀਂ ਵੀ ਕਰਦੇ ਆ ਆਪਣੇ ਲੈਵਲ ਤੇ ਤੇ ਪਬਲਿਕ ਨੂੰ ਮੈਂ ਰਿਕੁਐਸਟ ਕਰਦਾ ਹਾਂ ਕਿ ਜੋ ਵੀ ਕਿਸ ਤਰੀਕੇ ਦੀ ਇਨਫੋਰਮੇਸ਼ਨ ਹੈਗੀ ਸਾਂਝਾ ਕਰੋ ਕਿਉਂਕਿ ਜਿਹੜੇ ਡਰਗ ਦੇ ਖਿਲਾਫ ਲੜਾਈ ਹੈ ਉਹ ਕੱਲੀ ਪੁਲਿਸ ਦੀ ਇੱਕਲੇ ਕਿਸੇ ਦਿਨ ਹੀ ਸਾਰੇ ਸਮਾਜ ਨੂੰ ਲੜਾਈਏ ਤੇ ਤੁਸੀਂ ਵੀ ਸਮਾਜਦਾਈ। ਇਹ ਅਸੀਂ ਸਮਾਜਦਾਈ